ਫਿਰ ਉੱਥੋਂ ਇਹ ਸਾਰਾ ਟਰੈਪ ਕਰਦੇ ਕਰਦੇ ਸੋਨੂ ਦੇ ਘਰ ਪਹੁੰਚੇ ਔਰ ਉੱਥੋਂ ਤਿੰਨ ਸੌ ਤੀਹ ਗੱਟੂ ਜਿਹੜੇ ਨੇ, ਇੱਕ ਹਜ਼ਾਰ ਟਨ ਲਗਭਗ, ਇੱਕ ਹਜ਼ਾਰ ਕਿਲੋ, ਇੱਕ ਟਨ ਜਿਹੜੀ ਹੈ ਉਹ ਮਿਲੀ ਹੈ।
ਪੰਜਾਬ ਸਰਕਾਰ ਦੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਯੋਜਨਾ ਦੋ ਸੌ ਪੰਤਾਲੀ ਕਰੋੜ ਰੁਪਏ ਕੀਤੇ ਗਏ ਜਾਰੀ ਤਾਂ ਜੋ ਅਨੁਸੂਚਿਤ ਜਾਤੀ ਦੇ ਵਿਦਿਆਰਥੀਆਂ ਨੂੰ ਮਿਲ ਸਕੇ ਉੱਚ ਪੱਧਰੀ ਸਿੱਖਿਆ।
ਮੈਨੂੰ ਇਹ ਸਕਾਲਰਸ਼ਿਪ ਨਾ ਮਿਲਦੀ ਤਾਂ ਸ਼ਾਇਦ ਮੈਂ ਆਪਣੀ ਪੜ੍ਹਾਈ ਜਾਰੀ ਨਾ ਰੱਖ ਪਾਉਂਦੀ।
ਦੋ ਲੱਖ ਇਕੱਤੀ ਹਜ਼ਾਰ ਵਿਦਿਆਰਥੀ ਕੀਤੇ ਗਏ ਰਜਿਸਟਰ, ਜਿਨ੍ਹਾਂ ਨੂੰ ਹੁਣ ਤੱਕ ਬਾਨਵੇਂ ਕਰੋੜ ਰੁਪਈਆਂ ਦੀ ਮਦਦ ਦਿੱਤੀ ਗਈ।
ਜੇ ਮੈਨੂੰ ਇਹ ਸਕਾਲਰਸ਼ਿਪ ਨਾ ਮਿਲਦੀ ਤਾਂ ਮੈਂ ਸੋਚ ਵੀ ਨਹੀਂ ਸਕਦਾ ਸੀ ਮੈਂ ਇੰਨਾ ਵੱਡਾ ਕੋਰਸ ਅਫੋਰਡ ਕਰ ਪਾਊਂਗਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਿਰੰਤਰ ਯਤਨਾਂ ਸਦਕਾ ਪੰਜਾਬ ਬਣ ਰਿਹਾ ਹੈ ਰੰਗਲਾ ਪੰਜਾਬ।
ਸੋ ਇਹ ਬੜੀ ਵੱਡੀ ਖੇਪ ਹੈ। ਇਸ ਤਰ੍ਹਾਂ ਦੇ ਜੇ ਸਭ ਲੋਕ ਫੜਾਏ ਜਾਵਾਂਗੇ, ਉਹਨਾਂ ਤੇ ਕਾਨੂੰਨੀ ਕਾਰਵਾਈ ਵੀ ਹੋਏਗੀ ਔਰ ਸਾਰੀਆਂ ਐਨ ਜੀ ਓਜ਼, ਪਬਲਿਕ, ਸਾਰੇ ਅਸੀਂ ਘਰਾਂ 'ਚ ਉਹਨਾਂ ਦਾ ਸੋਸ਼ਲ ਬਾਈਕਾਟ ਕਰੀਏ ਤਾਂ ਕਿ ਸਮਾਜ ਨੂੰ ਪਤਾ ਲੱਗ ਸਕੇ ਵੀ ਇਹ ਬਿਮਾਰੀ ਕਿਤੇ ਬਾਹਰੋਂ ਨਹੀਂ ਆਈ, ਇਹ ਸਾਡੇ ਵਿੱਚ ਬੈਠੇ ਹੀ ਲੋਕ ਲਾਲਚ ਦੇ ਵਿੱਚ। ਪਰ ਅਸੀਂ ਉਹ ਪੁਰਾਣੇ ਜਿਹੜੇ ਦੇਸੀ ਡੋਰ ਹੈ, ਉਹ ਪਿੰਨੇ ਨੇ, ਉਹਨਾਂ 'ਚ ਆਪਣੀ ਇੱਕ ਇਹ ਕੋਈ ਕੰਪੀਟੀਸ਼ਨ ਇਹੋ ਜਿਹਾ ਨਹੀਂ ਹੈ ਵੀ ਕਿਸੇ ਦਾ ਗਲਾ ਵੱਢਣ ਦਾ ਚੱਲਦਾ ਪਿਆ। ਸੋ ਅਸੀਂ ਆਪਣੇ ਰੇਡਸ ਜਿਹੜੇ ਨੇ, ਆਪਣੀ ਕਾਰਵਾਈਆਂ ਜਾਰੀ ਰਵਾਂਗੇ ਔਰ ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ ਜਿਹੜੇ ਲੋਕ ਸਾਨੂੰ ਇਨਫੋਰਮ ਕਰ ਰਹੇ ਨੇ।
Jagbani ਟੀਵੀ ਦੇਖ ਰਹੇ ਹੋ ਤੁਸੀਂ। ਲਗਾਤਾਰ ਪੰਜਾਬ ਦੇ ਵਿੱਚ ਚਾਈਨੀਜ਼ ਡੋਰ ਦੇ ਨਾਲ ਮਾਸੂਮ ਬੱਚਿਆਂ ਦੀ ਅਤੇ ਜਾਨਵਰਾਂ ਦੀ, ਪਸ਼ੂ ਪੰਛੀਆਂ ਦੀ ਜਿਹੜੀ ਹੈ ਜਾਨ ਜਾਂਦੀ ਜਾ ਰਹੀ ਹੈ, ਜਿਸ ਨੂੰ ਲੈ ਕੇ ਲਗਾਤਾਰ ਜਿੱਥੇ ਪੁਲਿਸ ਕਾਰਵਾਈ ਕਰ ਰਹੀ ਹੈ ਤਾਂ ਉੱਥੇ ਹੀ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਨੇ ਵੀ ਇੱਕ ਫਰਮਾਨ ਜਿਹੜਾ, ਇੱਕ ਐਡ ਜਿਹੜੀ ਹੈ ਉਹ ਇਸ਼ਤਿਹਾਰਾਂ ਦੇ ਵਿੱਚ ਦਿੱਤੀ ਸੀਗੀ ਕਿ ਜਿਹੜਾ ਵੀ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਦੀ ਟੀਮ ਨੂੰ ਇਸ ਚਾਈਨੀਜ਼ ਡੋਰ ਵੇਚਣ ਵਾਲਿਆਂ ਦੀ ਜਾਣਕਾਰੀ ਦੇਵੇਗਾ ਤਾਂ ਉਸ ਨੂੰ ਪੱਚੀ ਹਜ਼ਾਰ ਰੁਪਏ ਇਨਾਮ ਦਿੱਤਾ ਜਾਵੇਗਾ। ਅਤੇ ਇੱਕ ਵੱਡਾ ਕਹਿ ਸਕਦੇ ਹਾਂ ਕਿ ਫੈਸਲਾ ਵੀ ਸੀਗਾ, ਕਿਉਂਕਿ ਜਿਸ ਤਰ੍ਹਾਂ ਮਾਰਕੀਟ ਦੇ ਵਿੱਚ ਚਾਈਨੀਜ਼ ਡੋਰ ਵਿਕ ਰਹੀ ਹੈ ਤਾਂ ਉਸ ਦੇ ਨਾਲ ਲਗਾਤਾਰ ਬੱਚਿਆਂ ਦੀ ਜਾਨ ਜਾ ਰਹੀ ਹੈ ਅਤੇ ਜਾਨਵਰਾਂ ਦੀ ਵੀ ਉੱਥੇ ਕਹਿ ਸਕਦੇ ਹਾਂ ਕਿ ਜਾਨ ਜਾ ਰਹੀ ਹੈ। ਤਾਂ ਜਿਸ ਨੂੰ ਲੈ ਕੇ ਕੱਲ੍ਹ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਦੀ ਟੀਮ ਨੇ ਇੱਕ ਵੱਡੀ ਕਾਰਵਾਈ ਕੀਤੀ ਹੈ। ਪਟਿਆਲਾ ਦੇ ਵਿੱਚ ਚਾਈਨੀਜ਼ ਡੋਰ ਵੇਚਣ ਵਾਲਿਆਂ ਦੇ ਉੱਪਰ ਜਿਹੜਾ ਹੈ ਕਹਿ ਸਕਦੇ ਹਾਂ ਰੇਡ ਕੀਤੀ ਗਈ ਹੈ, ਤਾਂ ਉਸ ਦੇ ਵਿੱਚ ਵੱਡੀ ਬਰਾਮਦਗੀ ਹੋਈ ਹੈ। ਸਭ ਤੋਂ ਪਹਿਲਾਂ ਤਾਂ ਗੱਲਬਾਤ ਕਰਾਂਗੇ, ਸਾਡੇ ਨਾਲ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਦੇ ਚੇਅਰਮੈਨ ਡਾਕਟਰ ਆਦਰਸ਼ਪਾਲ ਵਿਜ ਹੋਣਾ ਹੀ ਮੌਜੂਦ ਨੇ। ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਦੀ ਇਹ ਕਾਰਵਾਈ ਸੀਗੀ, ਕਿੰਨੇ ਕੀ ਟੀਮ ਜਿਹੜੀ ਹੈ ਘਰਾਂ ਦੇ ਵਿੱਚ ਗਈ ਸੀ। ਸਰ, ਸਭ ਤੋਂ ਪਹਿਲਾਂ ਤਾਂ ਲਗਾਤਾਰ ਚਾਈਨੀਜ਼ ਡੋਰ ਜਿਹੜੀ ਹੈ ਬੱਚਿਆਂ ਦੀ, ਜਾਨਵਰਾਂ ਦੀ ਕਾਤਲ ਬਣਦੀ ਜਾ ਰਹੀ ਹੈ, ਫਿਰ ਵੀ ਇਸ ਦੀ ਸੇਲ ਜਿਹੜੀ ਹੈ ਮਾਰਕੀਟ ਦੇ ਵਿੱਚ ਵੱਡੇ ਪੱਧਰ ਤੇ ਹੋ ਰਹੀ ਹੈ, ਕਿਸ ਤਰ੍ਹਾਂ ਦੀ ਕਾਰਵਾਈ ਸੀ ਕੱਲ੍ਹ ਦੀ?
ਬਿਲਕੁਲ ਜੀ, ਇਹ ਇੱਕ ਸੁਸਾਇਟੀ ਦਾ ਬੁਰਾ ਇੱਕ ਅੰਸ਼ ਹੈ ਜਿਹੜਾ ਸਾਡੇ ਵਿੱਚ ਹੀ ਬੈਠਾ ਹੈ ਔਰ ਇਸ ਤਰ੍ਹਾਂ ਦੇ ਕੰਮ ਕਰ ਰਿਹਾ ਲਾਲਚ ਦੇ ਵਿੱਚ, ਪੈਸੇ ਦੇ ਵਿੱਚ। ਤਾਂ ਮੈਂ ਸਭ ਤੋਂ ਪਹਿਲੇ ਤੇ ਪਬਲਿਕ ਨੂੰ ਵੀ ਆਹਵਾਨ ਕਰਾਂਗਾ ਵੀ ਇਹਨਾਂ ਲੋਕਾਂ ਦਾ ਸੋਸ਼ਲ ਬਾਈਕਾਟ ਕਰਨ, ਇਹੋ ਜਿਹੇ ਲੋਕ ਆਇਡੈਂਟੀਫਾਈ ਕਰਨ ਔਰ ਸਾਡੀ ਸਹਾਇਤਾ ਕਰਨ। ਔਰ ਉਸੇ ਸਹਾਇਤਾ ਦੇ ਵਿੱਚ ਮੈਂ ਪੱਤਰਕਾਰ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਜਿਸ ਤਰ੍ਹਾਂ ਦੀ ਅਸੀਂ ਇਹ ਸੰਡੇ ਨੂੰ ਅਸੀਂ ਐਡ ਦਿੱਤੀ ਸੀ ਵੀ ਚਾਈਨਾ ਡੋਰ ਫੜਾਓ ਤੇ ਇਨਾਮ ਪਾਓ, ਜਾਂ ਉਸ ਤੋਂ ਪਹਿਲੇ ਵੀ ਸਾਨੂੰ ਜਾਣਕਾਰੀ ਆਉਂਦੀ ਰਹੀ, ਪਰ ਚਲੋ ਉਸ ਦਿਨ ਅਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਪਟਿਆਲੇ 'ਚ ਸਰਚ ਕੀਤੀ ਔਰ ਪਹਿਲੇ ਤੇ ਦੁਕਾਨਦਾਰਾਂ ਨੇ ਇਹੀ ਦੱਸਿਆ ਵੀ ਨਹੀਂ ਜੀ, ਅਸੀਂ ਤੇ ਨਾਰਮਲ ਵੇਚ ਰਹੇ ਹਾਂ। ਔਰ ਐਂਡ 'ਚ ਤਿੰਨ ਗੱਟੂ ਉੱਥੋਂ ਫੜੇ ਗਏ ਸੋਨੂ ਕਾਈਟਸ ਵਾਲੇ ਕੋਲ, ਔਰ ਉੱਥੋਂ ਫਿਰ ਪਤਾ ਲੱਗਾ ਇੱਕ ਬੱਚਾ ਉਹਨਾਂ ਨੇ ਜੋੜਿਆ ਜਿਹੜਾ ਕਿ ਅੱਗੇ ਜਾ ਕੇ ਆਪਣੇ ਘਰ ਉਹਦੇ ਫਿਰ ਪੰਦਰਾਂ ਗੱਟੂ ਉਹਦੇ ਘਰੋਂ ਮਿਲੇ ਨੇ, ਔਰ ਉਹ ਬੱਚਾ ਲਾਲਚ ਦੇ ਵਿੱਚ ਕਰ ਰਿਹਾ ਸੀ, ਪਲੱਸ ਟੂ ਦੀ ਪੜ੍ਹਾਈ ਕਰਦਾ ਸੀ। ਫਿਰ ਉੱਥੋਂ ਇਹ ਸਾਰਾ ਟਰੈਪ ਕਰਦੇ ਕਰਦੇ ਸੋਨੂ ਦੇ ਘਰ ਪਹੁੰਚੇ ਔਰ ਉੱਥੋਂ ਤਿੰਨ ਸੌ ਤੀਹ ਗੱਟੂ ਜਿਹੜੇ ਨੇ, ਇੱਕ ਹਜ਼ਾਰ ਟਨ ਲਗਭਗ, ਇੱਕ ਹਜ਼ਾਰ ਕਿਲੋ, ਇੱਕ ਟਨ ਜਿਹੜੀ ਉਹ ਮਿਲੀ ਹੈ। ਸੋ ਇਹ ਬੜੀ ਵੱਡੀ ਖੇਪ ਹੈ। ਹੁਣ ਅਸੀਂ ਉਹਨੂੰ ਪੁਲਿਸ ਦੇ ਨਾਲ ਐਂਡ 'ਚ ਅਸੀਂ ਜੋੜ ਲਿਆ ਸੀ ਪੁਲਿਸ ਨੂੰ ਵੀ, ਔਰ ਉਹਨਾਂ ਨੇ ਅਗਲੀ ਕਾਰਵਾਈ ਉਹਦੇ 'ਤੇ ਸ਼ੁਰੂ ਕੀਤੀ ਹੈ। ਅਸੀਂ ਵੀ ਇਨਵਾਇਰਮੈਂਟ ਪ੍ਰੋਟੈਕਸ਼ਨ ਐਕਟ ਦੇ ਅੰਦਰ ਜਿਹੜੀ ਬਣਦੀ ਕਾਰਵਾਈ ਹੈ, ਸਾਡੇ ਸਾਰੇ ਆਫੀਸਰ, ਸਾਡੇ ਐਸ ਡੀ ਓਜ਼ ਬੜੇ ਧੰਨਵਾਦੀ ਨੇ, ਉਹਨਾਂ ਨੇ ਬੜੇ ਹਿੰਮਤ ਨਾਲ ਔਰ ਪੱਤਰਕਾਰ ਭਾਈਚਾਰੇ ਨੇ ਜਿਨ੍ਹਾਂ ਨੇ ਸਹਾਇਤਾ ਕੀਤੀ ਹੈ, ਮੈਂ ਉਹਨਾਂ ਦਾ ਵੀ ਧੰਨਵਾਦ ਹੈ। ਔਰ ਇਸ ਤਰ੍ਹਾਂ ਦੀ ਜਿਹੜੀ ਪਟਿਆਲੇ 'ਚੋਂ ਚਲੋ ਸਾਡਾ ਹੈੱਡਕੁਆਟਰ ਵੀ ਹੈ, ਇੱਕ ਜਿਹੜੀ ਸ਼ੁਰੂਆਤ ਹੋਈ ਹੈ, ਤੇ ਮੈਨੂੰ ਲੱਗਦਾ ਇਸ ਤਰ੍ਹਾਂ ਦੇ ਜੇ ਸਭ ਲੋਕ ਫੜਾਏ ਜਾਵਾਂਗੇ, ਉਹਨਾਂ 'ਤੇ ਕਾਨੂੰਨੀ ਕਾਰਵਾਈ ਵੀ ਹੋਏਗੀ ਔਰ ਸਾਰੀਆਂ ਐਨ ਜੀ ਓਜ਼, ਪਬਲਿਕ, ਸਾਰੇ ਅਸੀਂ ਘਰਾਂ 'ਚ ਉਹਨਾਂ ਦਾ ਸੋਸ਼ਲ ਬਾਈਕਾਟ ਕਰੀਏ ਤਾਂ ਕਿ ਸਮਾਜ ਨੂੰ ਪਤਾ ਲੱਗ ਸਕੇ ਵੀ ਇਹ ਬਿਮਾਰੀ ਕਿਤੇ ਬਾਹਰੋਂ ਨਹੀਂ ਆਈ, ਇਹ ਸਾਡੇ ਵਿੱਚ ਬੈਠੇ ਹੀ ਲੋਕ ਲਾਲਚ ਦੇ ਵਿੱਚ ਜਾਂ ਕੋਈ ਇਹੋ ਜਿਹਾ ਇੱਕ ਕਰਪਸ਼ਨ ਦਾ ਸਿਸਟਮ ਬਣ ਗਿਆ। ਅਸੀਂ ਇਹਨਾਂ ਨੂੰ ਆਇਡੈਂਟੀਫਾਈ ਕਰਾਈਏ ਔਰ ਇਹਨਾਂ ਦਾ ਸੋਸ਼ਲ ਬਾਈਕਾਟ ਕਰੀਏ, ਇਹ ਮੇਰੀ ਅਪੀਲ ਵੀ ਹੈ।
ਸਰ, ਜਿਸ ਤਰ੍ਹਾਂ ਇਹ ਕੜੀ ਦੀ ਸ਼ੁਰੂਆਤ ਕਿਸ ਤਰ੍ਹਾਂ ਹੁੰਦੀ ਹੈ? ਇੱਕ ਬੱਚਾ ਆਂਦਾ ਇੱਕ ਇਸ ਕੜੀ ਦੇ ਵਿੱਚ, ਹਨਾ, ਉਸ ਤੋਂ ਪਹਿਲਾਂ ਸੋਨੂੰ ਕਾਈਟਸ ਵਾਲੇ ਦੇ ਰੇਡ ਹੁੰਦੀ ਹੈ, ਉਸ ਦੇ ਕੋਲੋਂ ਤਿੰਨ ਇੱਕ ਟੁੱਟੇ ਫੁੱਟੇ ਜਿਹੇ ਨਾ ਗੱਟੂ ਬਰਾਮਦ ਹੁੰਦੇ ਨੇ ਚਾਈਨੀਜ਼ ਡੋਰ ਦੇ। ਉਹ ਆਖਦਾ ਹੈ ਕਿ ਬਈ ਇਹ ਤਾਂ ਪਿਛਲੇ ਸਾਲ ਦੇ ਨੇ, ਮੈਂ ਤਾਂ ਵੇਚਦਾ ਨਹੀਂ ਹੈਗਾ। ਕਿਸ ਤਰ੍ਹਾਂ ਇਸ ਕੜੀ ਦੀ ਸ਼ੁਰੂਆਤ ਹੋਈ, ਕਿਸ ਤਰ੍ਹਾਂ ਉਸ ਨੂੰ ਕਾਬੂ ਕੀਤਾ ਗਿਆ ਨਾ, ਉਸ ਬਾਰੇ ਜ਼ਰੂਰ ਲੋਕਾਂ ਨੂੰ ਦੱਸੋ, ਕਿਉਂਕਿ ਬਾਕੀ ਜਿਹੜੇ ਸੇਲਰ ਨੇ ਉਹਨਾਂ ਨੂੰ ਵੀ ਥੋੜ੍ਹੀ ਜਿਹੀ ਉਹ ਹੋ ਜਾਏਗਾ ਕਿ ਬਈ ਜੇਕਰ ਅਸੀਂ ਵੇਚਾਂਗੇ ਤਾਂ ਕਾਰਵਾਈ ਸਾਡੇ ਤੇ ਵੀ ਹੋਵੇਗੀ।
ਬਿਲਕੁਲ ਤੁਰੰਤ ਕਾਰਵਾਈ ਹੋਏਗੀ ਜੀ, ਜਿਵੇਂ ਅਸੀਂ ਪਹਿਲੇ ਵੀ ਔਰ ਕਈ ਜਗ੍ਹਾ ਤੇ ਕਾਰਵਾਈ ਹੋਈ ਵੀ ਹੈ। ਅਸੀਂ ਇਹ ਚੋਰੀ ਛੁਪੇ ਅੰਦਰ ਖਾਤੇ ਵੇਚਦੇ ਨੇ, ਲਾਲਚ ਦੇ ਕਾਰਨ ਹੀ ਵੇਚਦੇ ਨੇ। ਮੈਂ ਪਹਿਲੇ ਵੀ ਕਹਿ ਰਿਹਾ ਵੀ ਸਾਡੇ ਵਿੱਚੋਂ ਹੀ ਨੇ। ਇਸ ਪਿੱਛੇ ਕਹਿ ਰਿਹਾ ਵੀ ਇਹਦੇ ਅੰਦਰ ਜਿਹੜੇ ਗੌਰਮੈਂਟ ਡਿਪਾਰਟਮੈਂਟ ਨੇ, ਜਿਵੇਂ ਮੈਂ ਦੱਸਿਆ ਵੀ ਐਗਜ਼ੀਕਿਊਟਿਵ ਮੈਜਿਸਟਰੇਟ, ਪੁਲਿਸ ਨੂੰ ਵੀ ਆਥੋਰਾਈਜੇਸ਼ਨ ਹੈ, ਲੋਕਲ ਗੌਰਮੈਂਟ ਦੇ ਬੰਦਿਆਂ ਨੂੰ, ਫੋਰੈਸਟ ਵਾਲਿਆਂ ਨੂੰ, ਰੈਵਨਿਊ ਡਿਪਾਰਟਮੈਂਟ, ਤਹਿਸੀਲਦਾਰ ਜੀ ਨੂੰ ਵੀ ਇਹ ਸਾਰੀ ਹੈ। ਸੋ ਇਹ ਸਾਰੇ ਐਕਟਿਵ ਹੋ ਕੇ ਲੱਗਾਂਗੇ ਔਰ ਉਹ ਲਾਲਚ 'ਚ ਹੀ ਹੈ, ਹੋਰ ਤੇ ਕੋਈ ਦੀ ਗੱਲ ਨਹੀਂ। ਉਹ ਵੀ ਕਿਸੇ ਵੇਲੇ ਹੋ ਸਕਦਾ ਜਦੋਂ ਓਪਨ ਬੈਠੇ ਹੁੰਦੇ ਕਹਿੰਦੇ ਹੋਣ ਹਾਂਜੀ ਹਾਂਜੀ ਬੜੀ ਮਾੜੀ ਹੈ ਜੀ, ਪਰ ਉਹ ਜਦੋਂ ਲਾਲਚ ਹੈ ਬੰਦਾ, ਦੇਖੋ ਕ੍ਰਾਈਮ ਕਰਨ ਵਾਲੇ ਵੀ ਲਾਲਚ ਹੀ ਕਰਦੇ ਨੇ, ਪਰ ਇਹ ਕ੍ਰਾਈਮ ਉਹੋ ਜਿਹਾ ਹੈ ਜਿਹੜਾ ਕਿ ਕਿਸੇ ਨੂੰ ਮਾਰ ਰਿਹਾ, ਕਿਲ ਰਿਹਾ, ਕਿਲ ਕਰ ਰਿਹਾ ਕੋਈ ਪੈਸੇ ਦੇ ਚੱਕਰ 'ਚ, ਤੇ ਚਲੋ ਉਹਨੂੰ ਬੈਨੀਫਿਟ ਹੋ ਰਿਹਾ। ਸੋ ਇਸ ਪਿੱਛੇ ਇਹ ਜਿਹੜੀ ਚਲਾਕੀ ਹੈ, ਅਸੀਂ ਉਹਦੀ ਸਰਚ ਹੋਰ ਵਧਾਵਾਂਗੇ। ਜਿਹੜਾ ਚਾਹੇ ਬਾਹਰ ਅੱਛਾ ਮਾਲ ਵੀ ਵੇਚ ਰਿਹਾ ਤਾਂ ਕਿ ਅੰਦਰ ਤੱਕ, ਮੈਨੂੰ ਤੇ ਜਿਸ ਤਰ੍ਹਾਂ ਪਤਾ ਲੱਗਾ ਵੀ ਜੇ ਉਹਨੇ ਘਰ ਸਟੋਰ ਕੀਤਾ ਸੀ, ਹੋ ਸਕਦਾ ਉਹਨੇ ਕੋਈ ਹੋਰ ਜਗ੍ਹਾ ਰੱਖੀ ਹੋਵੇ। ਸੋ ਇਸ ਤਰ੍ਹਾਂ ਦੀ ਸਰਚ ਸਾਰੀ ਟੀਮ ਨੂੰ ਅਸੀਂ ਦੱਸ ਦਿੱਤਾ। ਤੇ ਇਹ ਜਿਹੜੀ ਇੱਕ ਇੱਕ ਜਿਸ ਤਰ੍ਹਾਂ ਦਾ ਅਭਿਆਨ ਹੁੰਦਾ ਵੀ ਆਪਾਂ ਨੂੰ ਵੀ ਇੱਕ ਝੂਠੇ ਕਸਟਮਰ ਬਣ ਕੇ ਵੀ ਜਾ ਸਕਦੇ ਹੈ ਔਰ ਉਹਨਾਂ ਕੋਲ ਮਤਲਬ ਪਤਾ ਲੱਗੇਗਾ ਵੀ ਸਿਰਫ ਜਿਹੜਾ ਇੱਕ ਪੈਸ਼ਨ ਹੈ ਬੱਚਿਆਂ ਦਾ। ਸੋ ਪਤੰਗਬਾਜ਼ੀ ਸਾਡਾ ਇੱਕ ਬੜਾ ਸਮਾਜਿਕ ਤਿਉਹਾਰ ਹੈ, ਲੋਹੜੀ ਨੂੰ, ਮਾਘੀ ਨੂੰ ਅਸੀਂ ਉਡਾਉਂਦੇ ਹਾਂ, ਪਰ ਅਸੀਂ ਉਹ ਪੁਰਾਣੇ ਜਿਹੜੇ ਦੇਸੀ ਡੋਰ ਹੈ, ਉਹ ਪਿੰਨੇ ਨੇ, ਉਹਨਾਂ 'ਚ ਆਪਣੀ ਇੱਕ ਇਹ ਕੋਈ ਕੰਪੀਟੀਸ਼ਨ ਇਹੋ ਜਿਹਾ ਨਹੀਂ ਹੈ ਵੀ ਕਿਸੇ ਦਾ ਗਲਾ ਵੱਢਣ ਦਾ। ਇਹ ਇੱਕ ਛੋਟੀ ਜਿਹੀ ਡੋਰ ਹੈ ਵੀ ਖੁਸ਼ੀ ਦਾ ਇਜ਼ਹਾਰ ਹੈ, ਵੀ ਪਤੰਗ ਉੱਪਰ ਜਾਂਦੀ ਹੈ, ਖੁਸ਼ੀ ਪ੍ਰਾਪਤ ਹੁੰਦੀ ਹੈ, ਔਰ ਉਹ ਦੂਜੀ ਡੋਰ ਨਾਲ ਵੀ ਉਨੀ ਪ੍ਰਾਪਤ ਹੁੰਦੀ ਹੈ। ਮੈਨੂੰ ਤਾਂ ਲੱਗਦਾ ਚਾਈਨੀਜ਼ ਡੋਰ ਨਾਲ ਤੁਹਾਡਾ ਆਪਣਾ ਵੀ ਨੁਕਸਾਨ ਹੁੰਦਾ। ਸੋ ਇਸ ਪਿੱਛੇ ਇਸ ਨੂੰ ਸਾਰੇ ਰਲ ਮਿਲ ਕੇ ਅਸੀਂ ਇਹਨੂੰ ਜਿਹੜਾ ਖਤਮ ਕਰੀਏ।
ਬਿਲਕੁਲ ਸਰ, ਜਿਸ ਤਰ੍ਹਾਂ ਕਾਰਵਾਈ ਕੀਤੀ ਜਾ ਰਹੀ ਹੈ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਵੱਲੋਂ, ਹਨਾ, ਕਿ ਇਹ ਜੁਰਮਾਨਾ ਵੀ ਲਗਾਇਆ ਜਾ ਰਿਹਾ, ਉਹ ਜੁਰਮਾਨਾ ਕਿਸ ਤਰ੍ਹਾਂ ਦਾ ਹੋਵੇਗਾ, ਜਿਹੜਾ ਪਰਚਾ ਦਰਜ ਹੋਣਾ ਹੈ, ਹਨਾ, ਉਹ ਕਿਸ ਤਰ੍ਹਾਂ ਹੋਵੇਗਾ ਉਹਨਾਂ ਦੇ ਉੱਪਰ ਜਿਹੜੇ ਸੇਲਰ ਨੇ, ਜ਼ਮਾਨਤ ਕਿੰਨੇ ਕੁ ਸਮੇਂ ਦੇ ਵਿੱਚ ਹੋ ਜਾਂਦੀ ਹੈ, ਕਹਿੰਦੇ ਕਿ ਬੇਲੇਬਲ ਹੈ?
ਬਿਲਕੁਲ ਠੀਕ ਹੈ ਜੀ। ਦੇਖੋ, ਜਿਹੜਾ ਸਾਡੇ ਕੋਲ ਇਨਵਾਇਰਨਮੈਂਟ ਪ੍ਰੋਟੈਕਸ਼ਨ ਐਕਟ ਹੈ, ਪੋਲੂਸ਼ਨ ਬੋਰਡ ਉਹਦੇ ਅੰਦਰ ਕਾਰਵਾਈ ਕਰੇਗਾ। ਉਹਦੇ ਅੰਦਰ ਜਿਵੇਂ ਅਸੀਂ ਐਡ 'ਚ ਵੀ ਦੱਸਿਆ ਵੀ ਦਸ ਹਜ਼ਾਰ ਤੋਂ ਲੈ ਕੇ ਪੰਦਰਾਂ ਲੱਖ ਤੱਕ ਦਾ ਜੁਰਮਾਨਾ ਹੈ। ਇਸ ਤੋਂ ਪਹਿਲੇ ਸਜ਼ਾ ਯਾਫਤਾ ਵੀ ਸੀ, ਪਰ ਇੱਕ ਜਨ ਵਿਸ਼ਵਾਸ ਐਕਟ ਦੇ ਨਾਲ ਈ ਪੀ ਏ ਦੇ ਅੰਦਰ ਹੁਣ ਕੱਲੀ ਜੁਰਮਾਨੇ ਤੱਕ ਦੀ ਗੱਲ ਹੈ। ਪਰ ਇਹ ਪੰਜਾਬ ਪੁਲਿਸ ਔਰ ਬਾਕੀ ਜਿਹੜੇ ਵਿਭਾਗ ਨੇ, ਉਹਨਾਂ ਕੋਲ ਇਹ ਜ਼ਿੰਮੇਵਾਰੀ ਹੈ ਵੀ ਹੋ ਸਕਦਾ ਉਹ ਉਸ ਨੂੰ ਮਤਲਬ ਕਿਸ ਤਰ੍ਹਾਂ ਦਾ ਉਹ ਲੈਵਲ ਹੈ ਕ੍ਰਾਈਮ ਦਾ, ਜਿਵੇਂ ਇੱਕ ਟਨ ਮਿਲੀ ਹੈ ਔਰ ਉਹ ਲੜਕ ਉਹ ਬੰਦਾ ਕਿੱਥੋਂ ਦਾ ਲੱਗਿਆ, ਕਿੰਨੇ ਸਾਲ ਦਾ, ਤੇ ਉਹਦੇ ਅੰਦਰ ਉਹ ਆਪਣੀ ਜਿਹੜੀ ਅਲੱਗ-ਅਲੱਗ ਧਾਰਾਵਾਂ ਨੇ, ਜਿਹੜਾ ਅਸੀਂ ਨਵਾਂ ਜਿਹੜਾ ਉਹਦੇ 'ਚ ਆਈ ਪੀ ਸੀ ਜਿਹਨੂੰ ਪੁਰਾਣਾ ਕਹਿੰਦੇ ਸੀ, ਉਹਦੇ ਅੰਦਰ ਉਹ ਜ਼ਰੂਰ ਕਾਰਵਾਈ ਕਰਨਗੇ। ਮੈਨੂੰ ਲੱਗਦਾ ਉਹਨਾਂ ਨਾਲ ਸਾਡਾ ਟਾਈ ਅਪ ਚੱਲਦਾ ਪਿਆ। ਸੋ ਅਸੀਂ ਆਪਣੇ ਰੇਡਸ ਜਿਹੜੇ ਨੇ, ਆਪਣੀ ਕਾਰਵਾਈਆਂ ਜਾਰੀ ਰਵਾਂਗੇ ਔਰ ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ ਜਿਹੜੇ ਲੋਕ ਸਾਨੂੰ ਇਨਫੋਰਮ ਕਰ ਰਹੇ ਨੇ। ਉਹਨਾਂ ਨੂੰ ਮੈਂ ਅਸ਼ੋਰ ਕਰਦਾ ਵੀ ਉਹਨਾਂ ਦੀ ਆਇਡੈਂਟੀਟੀ ਪੂਰੀ ਸੀਕਰੇਟ ਰੱਖੀ ਜਾਏਗੀ, ਉਹਨਾਂ ਦੇ ਨਾਲ ਖੜ੍ਹੇ ਰਵਾਂਗੇ। ਜੇ ਉਹ ਚਾਹਣਗੇ ਦੱਸਣ ਦੀ ਆਇਡੈਂਟੀਟੀ ਦਿੱਤੀ ਜਾਏਗੀ। ਔਰ ਇਸ ਕੇਸ 'ਚ ਵੀ ਖਾਸ ਤੌਰ 'ਤੇ ਜਿਹੜਾ ਇਨਾਮ ਹੈ, ਅਸੀਂ ਕੋਈ ਸਾਨੂੰ ਦਿੱਕਤ ਨਹੀਂ, ਪ੍ਰਮਾਤਮਾ ਸਾਰੇ ਲੋਕ ਨਾਲ ਨੇ। ਇਹ ਪੈਸਾ ਤਾਂ ਇੱਕ ਛੋਟਾ ਜਿਹਾ ਇਨਸੈਂਟਿਵ ਹੈ ਤੁਹਾਨੂੰ ਜੋੜਨ ਵਾਸਤੇ। ਅਸੀਂ ਕਹਿੰਦੇ ਪੱਚੀ ਹਜ਼ਾਰ ਲੈ ਕੇ ਤਾਂ ਕੁਛ ਵੀ ਨਹੀਂ ਹੈ, ਪਰ ਜਿਹੜਾ ਤੁਸੀਂ ਕੰਮ ਕੀਤਾ, ਇਹੋ ਜਿਹਾ ਜਿਹੜਾ ਪਕੜਵਾਇਆ ਗਿਆ, ਜਿਹੜਾ ਕਿ ਇੱਕ ਸਮਾਜ ਦਾ ਕਲੰਕ ਹੈ, ਉਹ ਜੇ ਮੈਂ ਕਹਿੰਦਾ ਅਸੀਂ ਸਾਰਾ ਹੀ ਠੀਕ ਕਰ ਲਈਏ ਸਭ ਤੋਂ ਅੱਛਾ। ਪਰ ਜੇ ਸ਼ੁਰੂਆਤ ਦਸ ਪਰਸੈਂਟ ਵੀਹ ਪਰਸੈਂਟ ਤੋਂ ਹੋਈ ਹੈ ਔਰ ਉਹਨਾਂ ਨੂੰ ਇੱਕ ਡਰ ਜਿਹੜਾ ਮੈਂ ਕਹਿੰਦਾ ਤੁਹਾਡੇ ਮਾਧਿਅਮ ਨਾਲ, ਸਾਰਿਆਂ ਦੇ ਮਾਧਿਅਮ ਨਾਲ ਪੈਣਾ ਚਾਹੀਦਾ ਵੀ ਜਿਹੜਾ ਜਿਹਦੇ ਕਿਤੇ ਕੋਈ ਫੜਿਆ ਗਿਆ, ਜੋ ਕੋਈ ਯੂਜ਼ ਵੀ ਕਰ ਰਿਹਾ, ਉਸੇ ਵੇਲੇ ਅੱਜ ਕੱਲ੍ਹ ਦੇ ਵੀਡੀਓ ਹੈ, ਕੈਮਰਾ ਹੈ, ਅਸੀਂ ਉਸੇ ਵੇਲੇ ਕਰੀਏ, ਰਿਕਾਰਡ ਕਰੀਏ ਔਰ ਉਸੇ ਵੇਲੇ ਸਾਰਿਆਂ ਨੂੰ ਭੇਜੀਏ ਵੀ ਇਹ ਬੰਦੇ ਜੀ ਗਲਤ ਨੇ, ਇਹਨਾਂ ਨੂੰ ਅਸੀਂ ਮਤਲਬ ਇਹਨਾਂ ਨੂੰ ਰੋਕਣਾ ਹੈ। ਸੋ ਇਸ ਤਰ੍ਹਾਂ ਦੀ ਮੈਂ ਪ੍ਰਾਰਥਨਾ ਕਰਨਾ ਚਾਹੁੰਦਾ।
ਜਿਸ ਤਰ੍ਹਾਂ ਗੱਲ ਕਰੀਏ, ਇਹ ਇਸ ਵਾਰ ਦੀ ਜਿਹੜੀ ਪਟਿਆਲਾ ਦੀ ਸਭ ਤੋਂ ਵੱਡੀ ਬਰਾਮਦਗੀ ਹੈ ਜਿਹੜੀ ਇੱਕ ਘਰ ਦੇ ਵਿੱਚ ਹੋਈ ਆ ਨਾ, ਇੱਕ ਵਿਅਕਤੀ ਜਿਹੜਾ ਸੇਲ ਕਰਦਾ ਸੀਗਾ ਦੁਕਾਨ ਦੇ ਉੱਪਰ, ਉਹ ਇੰਨੀ ਡਿਸਪਲੇ ਨਹੀਂ ਕਰਦਾ ਸੀਗਾ, ਹਾਲਾਂਕਿ ਪੁਲਿਸ ਤੋਂ ਬਚਣ ਦੇ ਲਈ ਉਹ ਘਰ ਦੇ ਵਿੱਚੋਂ ਰੱਖ ਕੇ ਹੈ ਨਾ ਸੇਲ ਕਰ ਰਿਹਾ ਸੀਗਾ, ਦੁਕਾਨ ਵੀ ਚੱਲ ਰਹੀ ਸੀਗੀ ਉਸ ਦੀ, ਅੱਗੇ ਬੱਚਿਆਂ ਨੂੰ ਵੀ ਨਾਲ ਜੋੜ ਰਿਹਾ ਸੀ ਇਸ ਕੜੀ ਦੇ ਵਿੱਚ, ਉਹਨਾਂ ਨੂੰ ਵੀ ਇਸ ਕੰਮੇ ਲਗਾ ਰਿਹਾ ਸੀਗਾ ਵੀ ਤੁਸੀਂ ਵੇਚੋ, ਤੁਸੀਂ ਲੈ ਜਾਓ ਮਾਲ, ਹੈ ਨਾ।
ਬਿਲਕੁਲ
ਪੁਲਿਸ ਨੂੰ ਹਾਲਾਂਕਿ ਇਨਫੋਰਮੇਸ਼ਨ ਤਾਂ ਜ਼ਰੂਰ ਹੁੰਦੀ ਹੋਵੇਗੀ, ਕਿਉਂਕਿ ਜਦੋਂ ਕੰਮ ਚੱਲ ਰਿਹਾ ਤਾਂ ਹਰ ਇੱਕ ਨੂੰ ਇਨਫੋਰਮੇਸ਼ਨ ਹੁੰਦੀ ਹੈ ਡਿਪਾਰਟਮੈਂਟ ਨੂੰ ਆਪਣੇ ਆਪਣੇ ਪੱਧਰ ਦੇ ਉੱਪਰ, ਹੈ ਨਾ, ਕਾਰਵਾਈ ਨਹੀਂ ਹੁੰਦੀ ਹੈਗੀ। ਲੋਕ ਇਸ ਗੱਲ ਦਾ ਵੀ ਖਦਸ਼ਾ ਜਤਾਉਂਦੇ ਨੇ ਕਿ ਜੇ ਮਾਰਕੀਟ ਦੇ ਵਿੱਚ ਡੋਰ ਵਿਕ ਰਹੀ ਹੈ ਤਾਂ ਹੀ ਲੋਕ ਖਰੀਦ ਰਹੇ ਨੇ।
ਬਿਲਕੁਲ, ਇਹ ਤੁਹਾਡੀ ਗੱਲ ਠੀਕ ਹੈ। ਮੈਂ ਪਹਿਲੇ ਬਾਰ-ਬਾਰ ਦੇਖੋ ਕਹਿ ਰਿਹਾ, ਕੋਈ ਬਾਹਰੋਂ ਆ ਕੇ ਤੇ ਕੋਈ ਕੰਮ ਨਹੀਂ ਕਰ ਰਿਹਾ। ਹੁਣ ਜਿਸ ਤਰ੍ਹਾਂ ਅੱਜ ਉਹ ਵੱਡਾ ਫੜਿਆ, ਉਹੀ ਬੱਚਾ, ਇਹਦਾ ਮਤਲਬ ਉਹਦੇ ਪੇਰੈਂਟਸ ਨੂੰ ਵੀ ਪਤਾ ਸੀ, ਹੋ ਸਕਦਾ ਉਹ ਮਾੜਾ ਮੋਟਾ ਰੋਕਦੇ ਹੋਣ, ਪਰ ਉਹਨਾਂ ਨੇ ਸਖਤੀ ਨਹੀਂ ਕੀਤੀ। ਅਤੇ ਜਿਹੜਾ ਇਹ ਬਿਜ਼ਨਸ ਕਰ ਰਿਹਾ, ਉਹਦੇ ਵੀ ਤਾਂ ਰਿਸ਼ਤੇਦਾਰ ਨੇ, ਉਹਨਾਂ ਨੂੰ ਮਾੜਾ ਮੋਟਾ ਪਤਾ ਹੈ, ਉਹਦੇ ਵੀ ਸੰਗੀ ਸਾਥੀ ਨੇ। ਸੋ ਇੱਕ ਜਿਹੜੇ ਗਲਤ ਲੋਕ ਹੁੰਦੇ ਉਹਨਾਂ ਦਾ ਇੱਕ ਵੱਖਰਾ ਪ੍ਰਕਿਰਿਆ ਬਣ ਜਾਂਦੀ ਹੈ, ਕਾਨੂੰਨ ਤੋਂ ਉਹ ਡਰ ਉਹਨਾਂ ਦਾ ਖਤਮ ਹੋ ਜਾਂਦਾ। ਉਹ ਕਾਨੂੰਨ ਦਾ ਡਰ ਵੀ ਰਹੇ। ਐਸੇ ਪਿੱਛੇ ਛੇ ਵਿਭਾਗਾਂ ਨੂੰ ਇਹ ਜ਼ਿੰਮੇਵਾਰੀ ਦਿੱਤੀ ਗਈ ਹੈ ਔਰ ਪੁਲਿਸ ਤੇ ਹਮੇਸ਼ਾ ਹੀ ਕਾਰਵਾਈ ਕਰ ਸਕਦੀ ਹੈ। ਤੋ ਇਹ ਮੈਂ ਬਾਰ-ਬਾਰ ਕਹਿ ਰਿਹਾ ਵੀ ਇਸ ਨੂੰ, ਕਿਉਂਕਿ ਇੱਕ ਹੈ ਵੀ ਛੋਟੇ ਰੂਪ 'ਚ ਹੈ ਤਾਂ ਕਈ ਵਾਰੀ ਫੜਨਾ ਮੁਸ਼ਕਲ ਹੋ ਜਾਂਦਾ, ਪਰ ਇਹੋ ਜਿਹੀ ਵੀ ਕੋਈ ਮਨਾਹੀ ਨਹੀਂ ਹੈ। ਅਸੀਂ ਤੁਰੰਤ ਸਾਰੇ ਐਕਟਿਵ ਹੋਈਏ। ਜਿਸ ਤਰ੍ਹਾਂ ਅਸੀਂ ਸੋਸ਼ਲ ਮੀਡੀਆ 'ਤੇ ਇਹ ਪਾਉਂਦੇ ਵੀ ਉਹਦਾ ਹੱਥ ਕੱਟਿਆ ਗਿਆ, ਉਸੇ ਤਰ੍ਹਾਂ ਇਹ ਪਾਈਏ ਵੀ ਇਹ ਬੰਦਾ ਯੂਜ਼ ਕਰ ਰਿਹਾ ਉਹਦਾ। ਜਦੋਂ ਅਸੀਂ ਕਰਾਂਗੇ, ਅਸੀਂ ਪੂਰੀਆਂ ਰੇਡਸ ਕਰਾਂਗੇ, ਸਾਰੇ ਜਿਹੜੇ ਆਫੀਸਰਸ ਨੇ ਔਨ ਟਿਪਸ ਨੇ, ਔਰ ਪੂਰੇ ਪੰਜਾਬ ਦੇ ਅੰਦਰ ਇਸ ਨੂੰ ਅਸੀਂ ਖਤਮ ਕਰਨ ਦਾ ਜਿਹੜਾ ਉਪਰਾਲਾ ਜ਼ਰੂਰ ਕਰਾਂਗੇ।
ਵੀ ਸਾਹਿਬ, ਜਿਸ ਤਰ੍ਹਾਂ ਬਰਾਮਦਗੀ ਹੋਈ ਹੈ ਡੋਰਾਂ ਦੀ, ਹੈ ਨਾ, ਚਾਈਨੀਜ਼ ਡੋਰਾਂ ਦੇ ਅਲੱਗ-ਅਲੱਗ ਬ੍ਰਾਂਡ ਹੁੰਦੇ ਨੇ ਇੱਕ ਆਪਣੇ, ਹੈ ਨਾ, ਜਿਸ ਤਰ੍ਹਾਂ ਮੋਨੋਕਾਈਟ ਕਾਫੀ ਫੇਮਸ ਆ, ਉਹ ਹਰ ਸਾਲ ਹੀ ਵਿਕਦੀ ਹੈ ਮਾਰਕੀਟ ਦੇ ਵਿੱਚ। ਉਸ ਤੋਂ ਇਲਾਵਾ ਜਿਸ ਤਰ੍ਹਾਂ ਫਾਈਟਰ ਹੋ ਗਈ, ਹੈ ਨਾ, ਮੋਨੋਫਿਲ ਹੋ ਗਈਆਂ, ਇਸ ਤਰ੍ਹਾਂ ਦੇ ਕਈ ਬ੍ਰਾਂਡ ਨੇ ਜਿਹੜੇ ਵਿਕਦੇ ਨੇ ਮਾਰਕੀਟ ਦੇ ਵਿੱਚ, ਚਾਈਨੀਜ਼ ਆ ਸਾਰੇ, ਹੈ ਨਾ। ਇਸ ਦੇ ਨਾਲ ਕਈ ਜਾਨਾਂ ਜਾਂਦੀਆਂ ਨੇ। ਹਰ ਵਾਰੀ ਮੀਡੀਆ ਵੀ ਦਿਖਾਉਂਦਾ ਹੈ ਕਿ ਬਈ ਇਹ ਮਾਰਕੀਟ ਦੇ ਵਿੱਚ ਵਿਕ ਰਹੀ ਹੈ, ਪੁਲਿਸ ਪਹੁੰਚਦੀ ਉੱਥੇ ਨਹੀਂ ਮਿਲਦੀ ਹੈਗੀ ਉਹ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ, ਹਾਂ
ਇਹ ਜਿਹੜੀ ਤੁਸੀਂ ਬਰਾਮਦਗੀ ਕੀਤੀ ਹੈ, ਇਸ ਨੂੰ ਕੀ ਡਿਸਪਲੇ ਵੀ ਕਰੋਗੇ ਆਪਣੇ ਪੋਰਟਲ ਦੇ ਉੱਪਰ ਕਿ ਲੋਕ ਅਵੇਅਰ ਹੋਣ, ਭਾਈ ਇਹ ਜੇ ਮਾਰਕੀਟ ਦੇ ਵਿੱਚ ਵਿਕ ਰਹੀ ਹੈ ਡੋਰ, ਉਹ ਤੁਹਾਨੂੰ ਸੂਚਿਤ ਕਰਨ, ਨਾ ਖਰੀਦਣ ਇਸ ਨੂੰ?
ਬਿਲਕੁਲ ਜੀ। ਪਹਿਲੇ ਦੀ ਗੱਲ ਤੇ ਮੈਂ ਇਹ ਦੱਸਣਾ ਚਾਹਾਂਗਾ ਵੀ ਲੋਕਾਂ ਨੂੰ, ਜਿਵੇਂ ਪਹਿਲੇ ਹੀ ਕਿਹਾ ਵੀ ਦੇਸੀ ਜਿਹੜਾ ਪਿੰਨਾ ਹੁੰਦਾ ਸੀ ਪੁਰਾਣਾ,
ਕਰਦੇ ਸੀਗੇ ਨਾ, ਵੇਚਦਾ ਵੀ ਸੀਗਾ ਸੋਨੂੰ, ਅੱਗੇ ਸਪਲਾਈ ਵੀ ਕਰਦਾ ਸੀਗਾ ਲੋਕਾਂ ਨੂੰ ਵੇਚਣ ਦੇ ਲਈ, ਕੀ ਕੀਮਤ ਤੈਅ ਕਰਦਾ ਸੀਗਾ?
ਦੇਖੋ ਜਿੰਨੀ ਕੁ ਗੱਲ ਗੱਲਬਾਤ ਦੇ ਰੇਟ ਦੇ ਵਿੱਚੋਂ ਪਤਾ ਲੱਗੀ ਹੈ ਵੀ ਸ਼ਾਇਦ ਪੰਜ ਸੌ ਰੁਪਏ ਦਾ ਗੱਟੂ ਇੱਕ ਵੇਚਦਾ, ਫਿਰ ਉਹ ਬੱਚੇ ਨੂੰ ਸ਼ਾਇਦ ਸੌ ਰੁਪਇਆ ਦੇ ਦਿੰਦਾ। ਫਿਰ ਉਹਨਾਂ ਦਾ ਮੈਕੈਨਿਜ਼ਮ ਬੜਾ ਵਧੀਆ ਵੀ ਪਹਿਲੇ ਨਹੀਂ ਪੈਸੇ ਲੈਂਦੇ, ਕਿਉਂਕਿ ਪਹਿਲੇ ਪੈਸੇ ਲੈਣਗੇ ਲੋਕ ਜੁੜਨਗੇ ਨਹੀਂ। ਹੋ ਸਕਦਾ ਉਹ ਬੱਚਿਆਂ ਨੂੰ ਜੋੜ ਲਿਆ ਵੀ ਤੂੰ ਲੈ ਜਾ, ਸਮਾਨ ਲੈ ਜਾ, ਔਰ ਮੈਨੂੰ ਲੱਗਦਾ ਜਦੋਂ ਉਹਨੂੰ ਪਤਾ ਲੱਗਾ ਰੇਡ ਹੋ ਰਿਹਾ, ਨਹੀਂ ਨਹੀਂ ਮੈਂ ਸਾਰਿਆਂ ਨੂੰ ਸਮਾਨ ਵੰਡ ਰਿਹਾ। ਸੋ ਅਸੀਂ ਲਗਭਗ ਤਿੰਨ ਤਰ੍ਹਾਂ ਦੀ ਅਸੀਂ ਵਿਚਾਰ ਕੀਤਾ ਵੀ ਇੱਕ ਤੇ ਉਹ ਕਿੱਥੋਂ ਲੈ ਰਿਹਾ, ਉਹਦੇ ਬਾਰੇ ਪੁਲਿਸ ਨਾਲ ਕਿਹਾ ਵੀ ਉਹਦੇ ਕੋਲ ਪੁੱਛਿਆ ਜਾਵੇ ਵੀ ਉਹ ਕਿੱਥੋਂ ਸਮਾਨ ਲੈ ਰਿਹਾ। ਦੂਸਰਾ, ਉਹਦੇ ਵਰਗੇ ਕਿਆ ਹੋਰ ਬਿਜ਼ਨਸਮੈਨ ਪਟਿਆਲੇ 'ਚ ਬੈਠੇ ਨੇ ਜਾਂ ਕਿਸੇ ਹੋਰ ਸ਼ਹਿਰ 'ਚ ਬੈਠੇ ਨੇ। ਤੀਸਰਾ ਵੀ ਉਹ ਕਿਹਨੂੰ ਦਿੰਦਾ ਸੀ, ਕਿਹਨਾਂ ਦੇ ਥਰੂ ਵੇਚਦਾ ਸੀ। ਸੋ ਸਾਰੀ ਕਾਰਵਾਈ ਉਹਦੇ ਕੋਲੋਂ ਪੁੱਛੀ ਜਾਏਗੀ, ਬਕਾਈ ਜਾਏਗੀ, ਔਰ ਜੇ ਉਹਨੇ ਬਚਣਾ ਹੈ ਤੇ ਮੈਨੂੰ ਲੱਗਦਾ ਇਹੀ ਇੱਕ ਤਰੀਕਾ ਵੀ ਹੁੰਦਾ ਵੀ ਇੱਕ ਜਿਹੜਾ ਕੜੀ ਫੜੀ ਗਈ ਹੈ ਉਹਦੇ ਅੰਦਰੋਂ ਅਸੀਂ ਉਹਨੂੰ ਜਿਹੜਾ ਅਗਲੀ ਕਾਰਵਾਈ ਕਰੀਏ। ਸੋ ਇਸ ਤਰ੍ਹਾਂ ਦਾ ਇੱਕ ਮਤਲਬ ਪ੍ਰਕਿਰਿਆ ਹੈ, ਇਹ ਤੇ ਇੱਕ ਕਾਮਨ ਸੈਂਸ ਦੀ ਗੱਲ ਹੈ। ਬਸ ਹੈ ਵੀ ਅਸੀਂ ਇਕੱਠੇ ਹਾਂ, ਸਾਡੀ ਟੀਮ ਸਟਰੋਂਗ ਹੈ, ਅਲਰਟ ਹੈ, ਸਾਰਿਆਂ ਨੂੰ ਅਸੀਂ ਗਾਈਡੈਂਸ ਦਿੱਤੀ ਹੈ। ਮੈਂ ਦੱਸਿਆ ਵੀ ਹਰ ਲਗਭਗ ਜ਼ਿਲ੍ਹੇ 'ਚ ਸਾਡੇ ਆਫਿਸ ਨੇ ਔਰ ਸਟਾਫ ਦੀ ਸਾਡੇ ਕੋਲ, ਮਤਲਬ ਜਿਵੇਂ ਇਨਵਾਇਰਮੈਂਟ ਦੇ ਅਸੀਂ ਬਾਕੀ ਚੀਜ਼ਾਂ ਚੈੱਕ ਕਰਦੇ ਹਾਂ, ਇਹ ਵੀ ਕਰਦੇ ਹਾਂ। ਹਾਲਾਂਕਿ ਇਹ ਕੰਮ ਆਪਣੇ ਆਪ 'ਚ ਇੱਕ ਨਿਵੇਕਲਾ ਵੀ ਹੈ, ਪਰ ਜ਼ਰੂਰ ਅਸੀਂ ਪਬਲਿਕ ਵੀ ਸਹਿਯੋਗ ਕਰੇਗੀ ਔਰ ਤੁਸੀਂ ਵੀ ਸੋਸ਼ਲ ਮੀਡੀਆ ਵੀ ਜਿਵੇਂ ਤੁਸੀਂ ਬਾਰ-ਬਾਰ ਲੋਕਾਂ ਨੂੰ ਅਵੇਅਰ ਕਰ ਰਹੇ ਹੋ, ਤੇ ਇਸ ਦੀ ਅਸੀਂ ਜਿਹੜੀ ਹੈ ਜ਼ਰੂਰ ਇਸ ਮੁਸੀਬਤ ਤੋਂ ਛੁਟਕਾਰਾ ਪਾ ਸਕਾਂਗੇ।
ਜਿਸ ਤਰ੍ਹਾਂ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦੀ ਕਿੰਨੀ ਕੁ ਪਾਵਰ ਆਪਣੇ ਕੋਲ ਹੈਗੀ ਹੈ ਕਿ ਆਪਾਂ ਇਹ ਸਮਾਨ ਵੇਚਣ ਵਾਲਿਆਂ ਨੂੰ, ਇਹ ਚਾਈਨਾ ਡੋਰ ਵੇਚਣ ਵਾਲਿਆਂ ਦੇ ਉੱਪਰ ਕਾਰਵਾਈ ਕਰ ਸਕਦੇ ਹਾਂ? ਅਤੇ ਦੂਜਾ ਇਸ ਦੇ ਨਾਲ ਇਹ ਹੈ ਕਿ ਪੰਜਾਬ ਪੁਲਿਸ ਕਿਸ ਤਰ੍ਹਾਂ ਦਾ ਸਹਿਯੋਗ ਦੇ ਰਹੀ ਹੈ?
ਬਿਲਕੁਲ ਜੀ, ਸਾਰੀ ਪੰਜਾਬ ਪੁਲਿਸ ਹਮੇਸ਼ਾ, ਜਿਵੇਂ ਰਾਤ ਨੂੰ ਵੀ ਦੇਖਿਆ ਅਸੀਂ ਉਸੇ ਵੇਲੇ ਸਭ ਲੋਕ ਆ ਗਏ ਕਰੋਨਾ ਦੇ ਕਾਰਨ, ਕਿਉਂਕਿ ਉਹ ਲੋਕ ਲਾ ਕੇ ਚਲਾ ਗਿਆ ਸੀ, ਜੇ ਖੁੱਲ੍ਹਾ ਹੁੰਦਾ ਤਾਂ ਸ਼ਾਇਦ ਅਸੀਂ ਵੀ ਜਲ ਜਾਂਦੇ। ਪਰ ਜਿੱਥੇ ਕੋਈ ਹੋਰ ਕਾਨੂੰਨੀ ਸਮੱਸਿਆ ਆ ਜਾਂਦੀ ਹੈ, ਕੋਈ ਵਾਰੀ ਕੋਈ ਪਬਲਿਕ ਨਾ ਇਕੱਠੀ ਹੋ ਜਾਏ, ਕੋਈ ਸਾਡੇ 'ਤੇ ਹਰ ਦਫ਼ਤਰ 'ਚ ਪੰਦਰਾਂ ਵੀਹ ਆਫੀਸਰ ਰਹਿੰਦੇ ਨੇ, ਉਹਨਾਂ ਦੀ ਤੇ ਮੇਨਲੀ ਇਨਵਾਇਰਨਮੈਂਟ ਦੇ ਤੇ ਕੰਮ ਹੈ, ਪਰ ਚਲੋ ਤਾਂ ਵੀ ਉਹ ਇਸ ਗੱਲ ਤੋਂ ਟ੍ਰੇਨਡ ਨੇ, ਉਹਨਾਂ ਕੋਲ ਸਰਚ ਕਰਨ ਦੀ ਪੂਰੀ ਕਾਬਲੀਅਤ ਹੈ, ਉਹਨਾਂ ਕੋਲ ਉਸ ਇਨਵਾਇਰਨਮੈਂਟ ਦੇ ਅੰਦਰ ਪਾਵਰਸ ਵੀ ਨੇ, ਬਟ ਤਾਂ ਵੀ ਫਿਰ ਉਹ ਪੁਲਿਸ ਹਮੇਸ਼ਾ ਸਹਿਯੋਗ ਕਰ ਰਹੀ ਹੈ ਔਰ ਇਹ ਕੋਆਰਡੀਨੇਸ਼ਨ ਵੀ ਉਸ ਗੱਲ ਦਾ ਲੋਕਲ ਗਵਰਨਮੈਂਟ ਵਾਲੇ ਜਿਹੜੇ ਸਾਰੇ ਆਫੀਸਰਸ ਨੇ ਉਹ ਵੀ ਹਮੇਸ਼ਾ। ਮੈਂ ਬਾਰ-ਬਾਰ ਕਹਿ ਰਿਹਾ ਵੀ ਇੱਕ ਟੀਮ ਅਸੀਂ ਫੜ ਲਈ ਹੈ ਔਰ ਸਾਰੇ ਅਸੀਂ ਪੰਜਾਬ 'ਚ ਵੀ ਗੱਲਬਾਤ ਕਰਾਂਗੇ, ਸਾਡੇ ਜਿਹੜੇ ਇਨਵਾਇਰਨਮੈਂਟ ਸੈਕਟਰੀ ਹੈ ਉਹਨਾਂ ਨੂੰ ਵੀ ਸਾਰਾ ਮਸਲਾ ਅਸੀਂ ਜਾਣਕਾਰੀ ਦਿੱਤੀ ਗਈ ਹੈ ਔਰ ਪੂਰੀ ਸੀ ਐਮ ਸਾਹਿਬ ਦੀ ਰਹਿਨੁਮਾਈ ਦੇ ਵਿੱਚ ਇਹ ਛੇਤੀ ਹੀ ਮੈਨੂੰ ਲੱਗਦਾ ਇਸ ਸਾਲ ਅਸੀਂ ਪੂਰੇ ਜ਼ੋਰ ਨਾਲ, ਕਿਉਂਕਿ ਤਿਉਹਾਰ ਹਾਲੇ ਆਉਣ ਵਾਲਾ, ਉਦੋਂ ਵੀ ਸਰਵੇਲੈਂਸ ਜਿਹੜੀ ਹੈ ਬਹੁਤ ਤੇਜ਼ੀ ਨਾਲ ਰਹੇਗੀ ਔਰ ਜ਼ਰੂਰ ਇਸ ਗੱਲ ਨੂੰ ਅਸੀਂ ਖਤਮ ਕਰ ਸਕਾਂਗੇ।
ਤੇ ਬਿਲਕੁਲ ਤੁਸੀਂ ਸੁਣਿਆ ਹੈ ਜਿਸ ਤਰ੍ਹਾਂ ਕੱਲ੍ਹ ਦੀ ਜਿਹੜੀ ਕਾਰਵਾਈ ਹੋਈ ਹੈ, ਚਾਈਨੀਜ਼ ਡੋਰਾਂ ਵੇਚਣ ਵਾਲਿਆਂ ਦੇ ਉੱਪਰ ਜਿਹੜੀ ਹੈ ਪੋਲੂਸ਼ਨ ਕੰਟਰੋਲ ਬੋਰਡ ਦੀ ਟੀਮ ਨੇ ਰੇਡ ਕੀਤੀ ਹੈ, ਜਿਸ ਦੇ ਵਿੱਚ ਪਟਿਆਲਾ ਦੀ ਹੁਣ ਤੱਕ ਦੀ ਜਿਹੜੀ ਸਭ ਤੋਂ ਵੱਡੀ ਰਿਕਵਰੀ ਹੈ ਉਹ ਕੱਲ੍ਹ ਹੋਈ ਹੈ। ਵੱਖ-ਵੱਖ ਥਾਵਾਂ ਦੇ ਉੱਪਰ ਰੇਡ ਹੋਈ ਸੀਗੀ, ਹਾਲਾਂਕਿ ਦਿਨ ਦੇ ਵਿੱਚ ਕੁਝ ਬਰਾਮਦਗੀ ਜਿਹੜੀ ਹੈ ਨਹੀਂ ਹੋਈ ਸੀਗੀ, ਲੇਕਿਨ ਜਦੋਂ ਸ਼ਾਮ ਦਾ ਵੇਲਾ ਆਇਆ ਤਾਂ ਇੱਕ ਦੁਕਾਨ ਦੇ ਉੱਪਰ ਰੇਡ ਹੁੰਦੀ ਹੈ ਸਭ ਤੋਂ ਪਹਿਲਾਂ ਸੋਨੂ ਕਾਈਟਸ ਵਾਲੇ ਦੇ, ਤਾਂ ਉਸ ਦੀ ਦੁਕਾਨ ਦੇ ਉੱਪਰੋਂ ਜਿਹੜੇ ਪਿਛਲੇ ਸਾਲ ਦੇ ਟੁੱਟੇ ਫੁੱਟੇ ਜਿਹੜੇ ਚਾਈਨੀਜ਼ ਡੋਰ ਦੇ ਗੁੱਟ ਸੀਗੇ ਉਹ ਬਰਾਮਦ ਹੁੰਦੇ ਨੇ। ਲੇਕਿਨ ਉਹ ਹਾਲਾਂਕਿ ਬਾਅਦ ਦੇ ਵਿੱਚ ਮਾਫੀ ਮੰਗਦਾ ਹੈ ਕਿ ਮੈਂ ਤਾਂ ਵੇਚਦਾ ਨਹੀਂ ਹੈਗਾ, ਇਹ ਸਿਰਫ ਮੇਰੇ ਕੋਲ ਪਿਛਲੇ ਸਾਲ ਦੇ ਪਏ ਨੇ, ਟੁੱਟੇ ਹੋਏ ਨੇ। ਉਸ ਤੋਂ ਬਾਅਦ ਇਸੀ ਕੜੀ ਦੇ ਵਿੱਚ ਜਿਹੜਾ ਇੱਕ ਸਤਾਰਾਂ ਸਾਲਾਂ ਦਾ ਬੱਚਾ ਆਉਂਦਾ ਹੈ, ਉਸ ਨੂੰ ਉਸ ਦੇ ਘਰ ਦੇ ਵਿੱਚ ਜਾ ਕੇ ਜਿਹੜਾ ਚੈਕਿੰਗ ਕੀਤੀ ਜਾਂਦੀ ਹੈ, ਉਸ ਦੇ ਘਰ ਦੇ ਵਿੱਚ ਰੇਡ ਕੀਤੀ ਜਾਂਦੀ ਹੈ, ਜਿੱਥੋਂ ਦੀ ਪੋਲੂਸ਼ਨ ਕੰਟਰੋਲ ਬੋਰਡ ਦੀ ਟੀਮ ਨੂੰ ਜਿਹੜੀ ਹੈ ਵੱਡੀ ਰਿਕਵਰੀ ਹੁੰਦੀ ਹੈ। ਬਾਰਾਂ ਤੋਂ ਲੈ ਕੇ ਤੇਰਾਂ ਦੇ ਕਰੀਬ ਜਿਹੜੇ ਚਾਈਨੀਜ਼ ਡੋਰ ਦੇ ਗੁੱਟ ਜਿਹੜੇ ਨੇ ਉਹ ਬਰਾਮਦ ਹੁੰਦੇ ਨੇ। ਤਾਂ ਉਹੀ ਬੱਚਾ ਜਿਹੜਾ ਅੱਗੇ ਪੋਲੂਸ਼ਨ ਕੰਟਰੋਲ ਬੋਰਡ ਦੀ ਟੀਮ ਨੂੰ ਦੱਸਦਾ ਹੈ ਕਿ ਮੈਂ ਸੋਨੂ ਕਾਈਟਸ ਵਾਲੇ ਤੋਂ ਇਹ ਸਾਰੇ ਗੁੱਟ ਜਿਹੜੇ ਨੇ ਖਰੀਦੇ ਨੇ। ਤਾਂ ਉਸ ਤੋਂ ਬਾਅਦ ਟਰੈਪ ਲਗਾ ਕੇ ਸੋਨੂ ਕਾਈਟਸ ਵਾਲੇ ਨੂੰ ਜਿਹੜਾ ਘਰ ਤੋਂ ਜਿਹੜਾ ਪੁਲਿਸ ਦੀ ਜਿਹੜੀ ਕਹਿ ਸਕਦੇ ਹਾਂ ਕਾਰਵਾਈ ਦੇ ਵਿੱਚ ਗ੍ਰਿਫਤਾਰ ਕੀਤਾ ਜਾਂਦਾ ਤੇ ਪੋਲੂਸ਼ਨ ਕੰਟਰੋਲ ਬੋਰਡ ਦੀ ਟੀਮ ਨੇ ਉੱਥੇ ਘਰ ਦੇ ਵਿੱਚ ਪਹੁੰਚ ਕੇ ਜਿਹੜੀ ਹੈ ਵੱਡੀ ਬਰਾਮਦਗੀ ਜਿਹੜੀ ਹੈ ਤਿੰਨ ਸੌ ਤੀਹ ਦੇ ਕਰੀਬ ਜਿਹੜੇ ਚਾਈਨੀਜ਼ ਡੋਰ ਦੇ ਗੁੱਟ ਜਿਹੜੇ ਨੇ ਬੈੱਡ ਦੇ ਵਿੱਚੋਂ, ਅਲਮਾਰੀਆਂ ਦੇ ਵਿੱਚੋਂ ਅਤੇ ਪੇਟੀਆਂ ਦੇ ਵਿੱਚੋਂ ਜਿਹੜੇ ਨੇ ਬਰਾਮਦ ਕੀਤੇ ਨੇ। ਤਾਂ ਹੁਣ ਚਾਈਨੀਜ਼ ਡੋਰ ਵੇਚਣ ਵਾਲੇ ਸਾਵਧਾਨ ਹੋ ਜਾਣ, ਕਿਉਂਕਿ ਜਿਹੜਾ ਵੀ ਚਾਈਨੀਜ਼ ਡੋਰ ਵੇਚੇਗਾ ਤਾਂ ਉਸ ਦੇ ਉੱਪਰ ਕਾਰਵਾਈ ਜਿਹੜੀ ਹੈ ਉਹ ਸਖਤ ਹੋਵੇਗੀ। ਦਸ ਤੋਂ ਦਸ ਹਜ਼ਾਰ ਤੋਂ ਲੈ ਕੇ ਪੰਦਰਾਂ ਲੱਖ ਤੱਕ ਦਾ ਜਿਹੜਾ ਜੁਰਮਾਨਾ ਹੈ ਉਹ ਕੀਤਾ ਜਾਵੇਗਾ। ਇਸ ਦੇ ਨਾਲ ਹੀ ਜਿਹੜਾ ਪੁਲਿਸ ਦਾ ਪਰਚਾ ਹੈ ਉਹ ਵੀ ਉੱਪਰ ਹੋਵੇਗਾ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, jagbani ਟੀਵੀ, ਪਟਿਆਲਾ।